ਸੋ ਸਾਲ 2025 ਦੇ ਵਿੱਚ ਗੁਰਦਾਸਪੁਰ ਪੁਲਿਸ ਤੇ ਵੱਲੋਂ ਕਈ ਮਹੱਤਵਪੂਰਨ ਪ੍ਰਾਪਤੀਆਂ ਕੀਤੀਆਂ ਨੇ ਸੋ ਐਸਐਸਪੀ ਦਿੱਤੀ ਅਧਿਗਵਾਈ ਹੇਠ ਨਸ਼ੇ ਖਿਲਾਫ ਸਖਤ ਕਾਰਵਾਈ ਸੋ ਸਰਚ ਦੌਰਾਨ ਆਪਰੇਸ਼ਨ ਆਫ ਦਿ ਵਿੱਚ ਵੀ ਨਸ਼ਾ ਸਮੇਤ ਕਈ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਤਾਂ ਜਿਸ ਤੋਂ ਬਾਅਦ ਪੂਰੇ ਸਾਲ ਨੂੰ ਲੈ ਕੇ ਕੀਤੀਆਂ ਕਾਰਵਾਈਆਂ ਬਾਬਤ ਐਸਐਸਪੀ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਾਂ ਕਿ ਕੁਝ ਜਾਣਕਾਰੀ ਦਿੱਤੀ ਗਈ ਹੈ ਆਓ ਜਾਣਦੇ ਹਾਂ ਕਿ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਤੇ ਡੀਜੀ ਸਾਡੇ ਜਿਹੜੇ ਡਾਇਰੈਕਸ਼ਨ ਹੈ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਨੇ ਜਿਹੜਾ پورے ਛਾਲ ਦੇ ਵਿੱਚ ਲਗਭਗ ਆਪਾਂ ਗੱਲ ਕਰੀਏ ਯੂਧਨ ਸ਼ਾਹੀਦ ਜਿਹੜਾ ਹਿੰਦੀ ਜੜੀ ਮਹਿਮ ਉਹਦੇ ਚ ਸਾਰਿਆਂ ਨੇ ਬੜਾਈ ਕੋਆਰਡੀਨੇਟਡ ਤਰੀਕੇ ਨਾਲ ਲਪਟ ਕੀਤਾ ਸਾਰਿਆਂ ਨੇ ਬਹੁਤ ਵੱਡ ਛੜ ਕੇ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜਾ ਐਕਸ਼ਨ ਉਹ ਲਿਆ ਸੀਗਾ ਜਦੇ ਚ এজ ਆਫ ਨਾ ਹੁਣ ਤੱਕ ਦੇ ਲਈ 799 ਜਿਹੜੀ ਐਫ ਆਈ ਆਰ ਦਰੀ ਐਨ ਡੀ ਪੀ ਐ ਸ਼ਕਤੀਦਾਰ ਹੋਈ ਹੈ ਇੱਥੇ ਚ 1110 ਬੰਦੇ ਅਸੀਂ ਅਰੈਸਟ ਕੀਤੇ ਹੈਗੇ ਜਿਹੜੇ ਚ ਰਿਕਵਰੀ 20 ਕਿਲੋ ਹੈ ਵੀ ਹਿੰਦੀ ਰਿਕਵਰੀ ਹੋਈ ਹੈ 26 ਕਿਲੋ ਕੋਕੀਆਸ ਕਰਦੇ 5 ਕਿਲੋ OPM ਅਸੀਂ ਰਿਕਵਰ ਕੀਤੀ ਹੈ ਇਸ ਤੋਂ ਇਲਾਵਾ ਜਿਹੜੇ ਹੈਗੇ ਵੱਖਰੇ ਵੱਖਰੇ ਜਿਹੜੇ ਡਰੱਗਸ ਹੈ ਉਹ ਰਿਕਵਰ ਹੋਏ ਹੈਗੇ ਲਗਭਗ 11 ਲੱਖ ਕਰਸੀ ਜਿਹੜੀ ਹੈਗੀ ਡਰੱਗ ਵਾਲੀ ਇਹਦੇ ਚ ਇਕੱਪ ਕੀਤੀ ਹੈ ਇੱਕ ਸਾਈਜ਼ ਦੇ ਅੰਦਰ ਵੀ ਪੁਲਿਸ ਨੇ ਚੰਗਾ ਕੰਮ ਕੀਤਾ ਹੈਗਾ ਜਿਹਦੇ ਚ 378 ਅਸਾਗਿਆ ਵਾਲੀ ਹੈਗੀ ਕੋਈ ਸਾਲ ਦੇ ਵਿੱਚ ਤਬਚ ਕੀਤੀ ਹੈ ਆਮਸ਼ਕ ਦੇ ਵਿੱਚ ਵੀ ਕਾਫੀ ਵਧੀਆ ਜਿਹੜਾ ਹੈਗਾ ਪਰਫਾਰਮੈਂਸ ਜਿਲੇ ਦੀ ਜਿੱਤੇ ਲਗਭਗ 37 ਕਿਊਜ਼ ਆਮਸ਼ਕਤੇਗਰ ਅਸਟਰੀ ਹੈ ਜਿੱਤੇ ਲਗਭਗ 59 ਪਿਸਟਲ 3 ਬੇਸੀ ਕੱਟੇ 72 ਮੈਗਜ਼ੀਨ 2 AK47 ਤੇ 3 ਗ੍ਰਨੇਡ ਜਿਹੜੇ ਅਗੇ ਉਹ ਰਿਕਵਰ ਕੀਤੇ ਗਏ ਇਹਦੇ ਲਵਾ ਜਿਹੜੇ ਹੈਗੇ ਪੀਓਐਫ ਸਟੈਂਡਰਡ ਦੇ ਵਿੱਚ ਵੀ ਗੁਰਾਸਪੂਲੇ ਨੇ ਚੰਗਾ ਕੰਮ ਕੀਤਾ ਤੇ 66 ਤੋੜੇ ਜਿਹੜੇ ਹੈਗੇ ਪਘੋੜੇ ਹਰੇ ਹੈਗੇ ਵੱਖ-ਵੱਖ ਕੇਸਿਸ ਦੇ ਜਿਹੜੇ ਹੈਗੇ ਅਰੈਸਟ ਜਿਹੜੇ ਹੈਗੇ ਕੀਤੇ ਗਏ ਸੀਗੇ ਜੇਦਾ ਵੀ ਤੁਸੀਂ ਜਾਣਦੇ ਹੋਵੇ ਕਿ ਜਿਹੜੇ ਨੇ ਸ਼ਬੀਰ ਦੇ ਵਿੱਚ ਜਿਹੜਾ ਹੈ ਪਬਲਿਕ ਦਾ ਜਿਹੜਾ ਸਹਿਯੋਗ ਵਾਸਤੇ ਜੋ ਪਬਲਿਕ ਅਵੇਅਰਨੈਸ ਜਿਹੜੀ ਕੈਂਪੇਨ ਹੈ ਉਹ ਪੰਜਾਬ ਪੁਲਿਸ ਵੱਲੋਂ ਲਗਾਤਾਰ ਚਲਾਈ ਗਈ ਸੀ ਐਡਜਹਾਂਜ ਦੇ ਨਾਲ ਮਿਲ ਕੇ ਜਿਹੜਾ ਹੈਗੇ VDC WDC ਜਿਹੜੀ ਹੈਗੇ ਕਮੇਟੀਆਂ ਦੇ ਨਾਲ ਮਿਲ ਕੇ ਬਾਰਡਰ ਦੇ ਵਿੱਚ ਜਿਹੜਾ ਹੈਗਾ ਬਾਰਡਰ ਜਿਹੜੇ ਵਿਲੇजेस ਉੱਥੇ ਜਿਹੜੇ ਹੈਗੇ ਸਾਡੇ ਵੱਲੋਂ ਅਵੇਅਰਨੈਸ ਕਰਤੇ ਸਕੂਲ ਦੇ ਵਿੱਚ ਜਿਹੜੇ ਹੈਗੇ ਚਲਾਏ ਗਏ ਸੀਗੇ ਉਹਦੇ ਲਗਭਗ 1800 ਦੇ ਲਗਭਗ ਜਿਹੜੀ ਅਵੇਨਿੰਗ ਮੀਟਿੰਗ ਅਸੀਂ ਜਿਹੜੀ ਹੈਗੀ ਉਹ ਕਰਾਈ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂ ਲਗਭਗ 11 ਜਿਹੜੇ ਸਮਗਲਰਾਂ ਦੀ ਪ੍ਰਾਪਰਟੀ ਹੈ ਉਹ ਅਸੀਂ ਕੌਂਫਿ ਸਕਟ ਕੀਤੀ ਹੈ ਲਗਭਗ 35 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹ ਕੌਂਫਿ ਸਕਟ ਕੀਤੀ ਗਈ ਹੈ। ਲਗਭਗ 60 ਕਾਸੋ ਆਪਰੇਸ਼ਨ ਵੀ ਜਿਹੜੇ ਜ਼ਿਲ੍ਹੇ ਦੇ ਵਿੱਚ ਕੀਤੇ ਗਏ। ਜ਼ਿਲ੍ਹੇ ਦੇ ਵਿੱਚ ਲਗਭਗ 2025 ਤੱਕ ਆਪਰੇਸ਼ਨ ਸਿੰਦੂ ਤੇ ਫਲੱਡ ਦੇ ਵਿੱਚ ਵੀ ਪੁਲਿਸ ਨੇ ਪੂਰਾ ਪ੍ਰਸ਼ਾਸਨ ਮਿਲ ਕੇ ਜਿਹੜਾ ਹੈਗਾ ਹਮ ਕੀਤਾ ਹੈਗਾ। ਅਡੇ ਚ ਮੈਂ ਤੁਹਾਨੂੰ ਐਡਨ ਵੀ ਕਰਨਾ ਚਾਹਾਂਗਾ ਕਿ ਸਾਡੇ ਵੱਲੋਂ ਟ੍ਰੈਫਿਕ ਨੂੰ ਲੈ ਕੇ ਵੀ ਕਾਫੀ ਉਪਕਾਰ ਐਰੇਂਜਮੈਂਟ ਵੇਏ ਹੈਗੇ ਸਾਡੇ ਵੱਲੋਂ ਜਿਹੜਾ ਹੈਗਾ ਟ੍ਰੈਫਿਕ ਵਾਇਲੇਸ਼ਨਸ ਨੂੰ ਟ੍ਰੈਫਿਕ ਡਿਸਪਲਿਨ ਨੂੰ ਟ੍ਰੈਫਿਕ ਜਿਹੜੀ ਹੈ ਜੀ ਐਜੂਕੇਸ਼ਨ ਨੂੰ ਬਿਹਤਰ ਕਰਨ ਵਾਸਤੇ ਜਿਹੜਾ ਹੈਗਾ ਉਪਾਲਿਖ ਜਿਹੜੇ ਕੀਤੇ ਗਏਗੇ ਅਜਾ ਲਗਭਗ ਇਸ ਸਾਲ ਦੇ ਵਿੱਚ 18000 ਰੁਪਏ ਲੜੇ ਸੀ ਚਲਾਣਾ ਉਹ ਜਿਹੜੇ ਹੈਗੇ ਟ੍ਰੈਫਿਕ ਦੇ ਵਿੱਚ ਦੰਸ਼ ਕੀਤੇ ਗਏ ਤੇ ਲਗਾ ਲਗਾਤਾਰ ਜਿੰਨਾ ਕਿ ਤੁਸੀਂ ਜਾਣਦੇ ਹੈਗੇ ਇਮਾਨੇ ਸਿੰਘ ਸਾਹਿਬ ਉਹ ਡੀਜੀ ਸਾਹਿਬ ਜਿਹੜਾ ਲਗਾਤਾਰ ਫੋਕੇਸ਼ਨ ਦੇ ਅਗੇ ਪਬਲਿਕ ਦੀ ਜਿਹੜੀ ਤਨ ਸੁਣਵਾਈ ਹੈ ਉਹ ਜਿਹੜੀ ਹੈਗੀ ਉਹਦੀ ਚ ਪ੍ਰਾਇਓਰਟੀ ਹੈਗੀ ਤੋਂ ਪਬਲਿਕ ਦੀ ਜਿਹੜੀ ਸੁਣਵਾਈ ਨੂੰ ਮੁੱਖ ਨਜ਼ਰ ਰੱਖਦੇ ਹੋਏ ਪਬਲਿਕ ਕੰਪਲੇਂਟ ਲਗਭਗ 8.5 ਜ ਲਗਭਗ ਕੰਪਲੇਂਟ ਹੈ ਅੱਛੀ ਡਿਸਪੋਚ ਕੀਤੀ ਹੈ ਜੀ